ਕੀ ਨਾਂ ਤੇਰਾ ਵੀਰ?
ਗੁਰਦੇਵ ਸਿੰਘ।
ਗੁਰਦੇਵ ਸਿੰਘ, ਕੀ ਕੰਮ ਕਰਦਾ ਤੂੰ?
ਪੰਜਾਬ ਪੁਲਿਸ ਜਨਾਬ।
ਪੰਜਾਬ ਪੁਲਿਸ ਆ। ਦਾਰੂ ਪੀਤੀ ਆ ਇਸ ਟਾਈਮ ਤੇ? ਸਿਵਲ ਤੇਰੀ ਵਰਦੀ ਆ, ਸਾਲਟ ਤੇਰੇ ਹੱਥ 'ਚ ਆ।
ਤੇ ਜਨਾਬ, ਗੰਨਮੈਨ ਲੱਗਾ ਮੈਂ।
ਗੰਨਮੈਨ ਲੱਗਾ, ਸ਼ਰਾਬ ਪੀ ਕੇ ਗੰਨਮੈਨ?
ਨਹੀਂ, ਗੰਨਮੈਨ ਲੱਗਾ, ਅਸਲਾ ਤੇ ਮੇਰੇ ਕੋਲ ਚਾਹੀਦਾ ਨਾ। ਮੰਨ ਲਓ ਗੰਨਮੈਨ ਲੱਗਾ, ਤੂੰ ਤੁਹਾਨੂੰ ਗੰਨ ਆਪਣੇ ਰਹਿ ਕੇ ਗੰਨ, ਉਸ ਤੋਂ ਬਾਅਦ ਮੈਂ ਘਰੇ ਛੱਡ ਕੇ ਆਉਂਗਾ ਉਹਦੇ? ਨਹੀਂ, ਗੰਨ ਉਹਦੇ ਘਰੇ ਛੱਡ ਕੇ ਆਉਂਗਾ ਤੁਸੀਂ?
ਗੰਨ ਗੱਡੀ 'ਚ ਕੱਢਣਾ ਕੀ ਮਾਮਲਾ ਆ ਗਿਆ? ਅਸੀਂ ਤੁਹਾਨੂੰ ਕੁਛ ਆਖਿਆ ਮਾੜਾ ਚੰਗਾ ਵੀ?
ਤੇ ਜਨਾਬ, ਗੰਨ ਅੰਦਰ ਪਈ ਰਵੇ ਹੈਂ?
ਕੁਛ ਨਹੀਂ ਹੁੰਦਾ।
ਚਲੋ ਚਲੋ, ਉਹ ਤੁਸੀਂ ਚਲੋ ਛੱਡੋ, ਤੁਸੀਂ ਇਹ ਦੱਸੋ ਪਹਿਲਾਂ।
ਤੇ ਜਨਾਬ, ਗੰਨ ਨਾਲ ਹੈਗਾ ਨਹੀਂ? ਨਹੀਂ ਨਹੀਂ, ਨਾਲ ਹੈਗਾ, ਕੋਈ ਚੱਕਰ ਨਹੀਂ, ਪਰ ਗੰਨ ਮੈਂ ਛੱਡ ਕੇ ਆਵਾਂ ਕਿਤੇ?
ਤੂੰ ਡਿਊਟੀ ਤੇ ਆ ਇਸ ਟਾਈਮ? ਡਿਊਟੀ ਤੇ ਤੂੰ?
ਡਿਊਟੀ ਕਰਕੇ ਆਇਆ ਜੀ।
ਡਿਊਟੀ ਕਰਕੇ ਆਇਆ।
ਵਿਹਲਾ ਆਇਆ ਮੈਂ।
ਡਰਿੰਕ ਤੂੰ ਪੀਤੀ ਆ?
ਮੈਂ
ਅੱਛਾ, ਪੰਜਾਬ ਪੁਲਿਸ ਦਾ ਸਮਝਾਉਂਦੇ ਆ, ਚਲਾਨ ਕੱਟਦੇ ਡਰਿੰਕ।
ਤੇ ਜਨਾਬ ਤੇ ਜਨਾਬ, ਮੇਰੀ ਗੱਲ ਤੇ ਸੁਣ ਲਓ।
ਗੱਡੀ ਨਾ ਚਲਾਓ। ਗੱਡੀ ਚਲਾਉਂਦੇ ਆ? ਦਾਰੂ ਪੀ ਲਿਆ, ਘਰੇ ਬਹਿ ਜਾ ਕੇ।
ਉਹਨੂੰ ਚੈੱਕ, ਨਹੀਂ, ਉਹਨੂੰ ਚੈੱਕ ਕਰੋ ਵੀ ਕਿੰਨੀ ਪੀਤੀ ਹੈ। ਇੱਕ ਪੈਗ ਲਾਇਆ ਮੈਂ, ਸਿਰਫ ਇੱਕ ਪੈਗ। ਮੈਂ ਜਾ ਕੇ ਪੀਣੀ ਸੀ।
ਇੱਕ ਪੈਗ ਲਾਇਆ ਨਾ।
ਤੇ ਵਾੜ ਹੀ ਆਉਂਦੀ ਤੇ ਤੂੰ ਦਾਰੂ ਪੀਤੀ ਆ।
ਉਹ ਚੱਲ ਯਾਰ, ਤੂੰ
ਉਹ ਜਨਾਬ, ਨਹੀਂ।
ਆ ਤੇ ਗੁੱਟ ਹੈਗੇ ਨੇ। ਵੀਰੇ, ਮੁੰਡੇ ਜਾਣ ਡੇ ਸੀ ਪਿੰਡ ਬਡਾਲੇ ਨੂੰ। ਆਹ ਵੀਰ ਆ ਜੀ, ਮੁਲਾਜ਼ਮ ਆ, ਦੱਸਦਾ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਮੁਲਾਜ਼ਮ ਦੱਸਦਾ ਏ। ਹਥਿਆਰ ਇਹਨਾਂ ਦੇ ਕੋਲ ਆ, ਅਸਲਾ ਕੋਲ ਇਹਨਾਂ ਦੇ।
ਤੇ ਕੋਈ ਗੱਲ ਨਹੀਂ ਭਾਜੀ, ਅਸਲਾ ਇੱਕ ਹੋਰ ਬੇਨਤੀ, ਮੇਰੀ ਬੇਨਤੀ ਹੈ, ਜਦੋਂ ਗੰਨਮੈਨ ਲੱਗੀ ਹੋਈ ਨਾ, ਅਸਲਾ ਕੋਲ ਹੁੰਦਾ ਜੀ।
ਇੱਕ ਮਿੰਟ ਵੀਰੇ। ਡਰਿੰਕ, ਇਹਨਾਂ ਨੇ ਡਰਿੰਕ ਇਹਨਾਂ ਡਰਿੰਕ ਕੀਤੀ।
ਨਹੀਂ, ਚਲੋ ਕੋਈ ਗੱਲ ਨਹੀਂ, ਡਰਿੰਕ ਇੰਨੀ ਨਹੀਂ ਕੀਤੀ ਮੈਂ, ਇਹਨੇ ਲਾਈਟਾਂ
ਕੀਤੀ ਤਾਂ ਹੈਗੀ ਨਾ, ਕੀਤੀ ਹੈਗੀ ਨਾ।
ਉਹ ਜਨਾਬ, ਡਰਿੰਕ ਕਿੰਨੀ ਕੀਤੀ ਆ? ਗੱਡੀ ਸਹੀ
ਨਹੀਂ ਨਹੀਂ, ਅੱਛਾ, ਡਰਿੰਕ ਕੀਤੀ ਹੈ ਨਾ। ਇੱਕ ਮਿੰਟ ਚੁੱਪ ਯਾਰ। ਇਹਨਾਂ ਨੇ ਡਰਿੰਕ ਕੀਤੀ ਹੋਈ ਆ, ਵਿਦਆਊਟ ਵਰਦੀ ਬੰਦਾ ਅਸਲਾ ਲਈ ਫਿਰਦਾ ਨਾਲ। ਇਹਨਾਂ ਨੇ ਗੱਡੀ ਪਰਲੀ ਸਾਈਡ ਤੇ, ਰੋਂਗ ਸਾਈਡ ਤੇ ਜਾ ਕੇ ਮਾਰੀ। ਸਾਡੇ ਦੋਵੇਂ ਮੁੰਡੇ ਸੀ, ਆ ਮੁੰਡਾ ਡਰਾਈਵਰ ਸੀ।
ਨਹੀਂ, ਤੁਹਾਨੂੰ ਪਤਾ ਹੈ? ਤੁਹਾਨੂੰ ਪਤਾ ਵਾ?
ਹਨਾ ਜੀ, ਹੁਣ ਵੀ ਇਹਨੇ ਇਹਦੇ ਕੋਈ ਸ਼ਰਾਬ, ਪੰਜਾਬ ਪੁਲਿਸ ਦਾ ਮੁਲਾਜ਼ਮ ਆ, ਇੱਥੇ ਕੋਈ ਗੰਨਮੈਨ ਆ ਕਿਸੇ ਬੰਦੇ ਨਾਲ।
ਹੁਣ ਸਾਰੇ ਤੁਸੀਂ ਇਕੱਠੇ ਹੋਏ ਸੀ ਜਨਾਬ, ਤੁਸੀਂ ਸਾਰੇ ਇਕੱਠੇ ਹੋਏ ਜੀ।
ਹਾਂ, ਗੰਨਮੈਨ ਆ ਮੇਰੇ ਹਿਸਾਬ ਨਾਲ ਕਿਸੇ ਨਾਲ। ਇਹ ਆਪਣੇ ਆਪ ਨੂੰ ਦੱਸਦਾ ਪੰਜਾਬ ਪੁਲਿਸ ਦਾ ਮੁਲਾਜ਼ਮ ਆ, ਗੁਰਦੇਵ ਸਿੰਘ ਦਾ ਨਾਂ ਹੈ। ਫਿਰੋਜ਼ਪੁਰ ਦਾ, ਮੈਨੂੰ ਲੱਗਦਾ ਫਿਰੋਜ਼ਪੁਰ ਰਹਿੰਦੇ ਆ। ਇਹ ਆਉਣ ਡੇ ਸੀ ਉਧਰੋਂ ਕੋਟਬੁੱਢੇ ਦੀ ਸਾਈਡ ਤੋਂ, ਇਹ ਜਾਣ ਡੇ ਸੀ ਬਰਨਾਲੇ ਨੂੰ। ਇਹ ਤਾਂ ਖੇਤ ਚੱਲੇ ਸੀ, ਮੰਨ ਲਾ ਮੁੰਡੇ ਰੋਟੀ ਦੇਣ ਇੱਥੇ ਕਣਕ ਰਹਿੰਦੇ ਸਾਡੇ, ਤੇ ਇਧਰੋਂ ਰੋਂਗ ਸਾਈਡ ਤੇ ਨੇ ਜਾ ਕੇ ਉਹਨਾਂ ਵਾਲੀ ਸਾਈਡ ਤੇ ਗੱਡੀ ਮਾਰੀ ਆ। ਤੇ ਨੁਕਸਾਨ ਚੁੱਕਾ
ਇਹ ਪਤਾ ਇਦਾਂ ਤੁਹਾਨੂੰ ਪਤਾ ਵਾ, ਗੱਡੀ ਵੇਖੀ ਨਾ ਤੁਸੀਂ, ਇਹ ਸੱਜੇ ਹੱਥ ਗੱਡੀ ਵੱਜੂਗੀ। ਵੱਡੇ ਭਾਜੀ, ਬਣਾਓ ਆਪਣੀ ਗੱਡੀ ਦੀ ਵੀਡੀਓ।
ਇੱਕ ਇਹਨਾਂ ਡਰਿੰਕ ਕੀਤਾ।
ਬਣਾਓ।
ਗੱਡੀ ਚਲਾਉਂਦੇ ਆ? ਦਾਰੂ ਪੀ ਲਿਆ, ਘਰੇ ਬਹਿ ਜਾ ਕੇ।
ਉਹਨੂੰ ਚੈੱਕ, ਨਹੀਂ, ਉਹਨੂੰ ਚੈੱਕ ਕਰੋ ਵੀ ਕਿੰਨੀ ਪੀਤੀ ਹੈ। ਇੱਕ ਪੈਗ ਲਾਇਆ ਮੈਂ, ਸਿਰਫ ਇੱਕ ਪੈਗ। ਮੈਂ ਜਾ ਕੇ ਪੀਣੀ ਸੀ।
ਇੱਕ ਪੈਗ ਲਾਇਆ ਨਾ।
ਤੇ ਵਾੜ ਹੀ ਆਉਂਦੀ ਤੇ ਤੂੰ ਦਾਰੂ ਪੀਤੀ ਆ।
ਉਹ ਚੱਲ ਯਾਰ, ਤੂੰ ਮੇਰਾ ਵੀ
ਉਹ ਜਨਾਬ, ਨਹੀਂ।
ਆ ਤੇ ਗੁੱਟ ਹੈਗੇ ਨੇ। ਮੁਲਾਜ਼ਮ
ਮੁਲਾਜ਼ਮ ਨੂੰ ਪਤਾ ਹੋਣਾ ਚਾਹੀਦਾ ਸ਼ਰਾਬ ਪੀ ਕੇ ਡਰਾਈਵਿੰਗ ਕਰਨੀ, ਪਤਾ ਨਹੀਂ ਕਿੱਥੋਂ ਮੁਲਾਜ਼ਮ ਲਾਤਾ।
ਬੈਲਟ ਨੰਬਰ ਕਿੰਨਾ ਤੇਰਾ?